ਸੋ ਅੱਜ ਪੰਜਾਬ ਦੇ ਅੰਦਰ ਅੱਜ ਦਾ ਦਿਨ ਜਿਹੜਾ ਖਾਸ ਤੌਰ ਤੇ ਇਤਿਹਾਸ ਦੇ ਅੰਦਰ ਜਾਣਿਆ ਜਾਏਗਾ। ਤੁਸੀਂ ਸਾਰੇ ਦੇਖ ਰਹੇ ਹੋ ਕਿ ਪੰਜਾਬ ਦੇ ਅੰਦਰ ਇਸ ਵੇਲੇ ਸਭ ਤੋਂ ਵੱਡੀ ਚਰਚਾ ਜਿਸ ਮੁੱਦੇ ਨੂੰ ਲੈ ਕੇ ਲੋਕ ਮਨਾਂ ਦੇ ਅੰਦਰ ਹੈ, ਵੱਖ-ਵੱਖ ਚੈਨਲਾਂ ਤੇ ਉਹ ਚਰਚਾ ਚੱਲ ਰਹੀ ਹੈ ਕਿ ਪੰਜਾਬ ਦੇ ਅੰਦਰ ਯੁੱਧ ਨਸ਼ੇ ਦੇ ਵਿਰੁੱਧ ਜਿਹੜਾ ਸਰਕਾਰ ਦਾ ਅਭਿਆਨ ਹੈ, ਸਰਕਾਰ ਦਾ ਜਿਹੜਾ ਏਜੰਡਾ, ਉਹਨੂੰ ਅੱਗੇ ਤੋਰਦੇ ਹੋਏ ਅੱਜ ਇੱਕ ਵੱਡਾ, ਮੈਂ ਸਮਝਦਾ ਕਿ ਐਕਸ਼ਨ ਪੰਜਾਬ ਦੇ ਅੰਦਰ ਹੋਇਆ। ਸੋ ਬਿਕਰਮਜੀਤ ਸਿੰਘ ਮਜੀਠੀਆ, ਜਿਹੜਾ ਅਕਾਲੀ ਦਲ ਦਾ ਵੱਡਾ ਆਗੂ ਹੈ, ਸਾਬਕਾ ਮੰਤਰੀ ਹੈ, ਉਹਦੇ ਉੱਪਰ ਅੱਜ ਵਿਜੀਲੈਂਸ ਨੇ ਜਿਹੜੀ ਕਾਰਵਾਈ ਕੀਤੀ ਹੈ ਰੇਡ ਦੇ ਰੂਪ ਦੇ ਵਿੱਚ, ਔਰ ਉਸ ਕਾਰਵਾਈ ਤੋਂ ਬਾਅਦ ਜਿਹੜਾ ਬਾਹਰ ਆਇਆ ਕਿ ਕਈ ਤਰ੍ਹਾਂ ਦੇ ਉੱਥੇ ਮੈਟਰ ਮਿਲੇ ਆ, ਚਾਹੇ ਉਹ ਮੋਬਾਈਲਾਂ ਦੇ ਰੂਪ 'ਚ ਹੋਵੇ, ਚਾਹੇ ਉਹ ਆਈਪੈਡ ਦੇ ਰੂਪ 'ਚ ਹੋਵੇ, ਡਾਇਰੀਆਂ ਦੇ ਰੂਪ 'ਚ ਹੋਵੇ, ਉਹ ਜਿਹੜਾ ਆ ਅੱਜ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ। ਸੋ ਮੈਂ ਮੋਟੇ ਤੌਰ ਤੇ ਇਹ ਗੱਲ ਕਹਿਣਾ ਚਾਹਨਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ 16,000 ਦੇ ਕਰੀਬ ਪਹਿਲੋਂ ਜਿਹੜੇ ਨਸ਼ਾ ਤਸਕਰ ਨੇ, ਉਹ ਫੜ ਕੇ ਸਰਕਾਰ ਨੇ ਪੰਜਾਬ ਦੇ ਵੱਖ-ਵੱਖ ਥਾਵਾਂ ਤੇ FIR ਕਰਕੇ ਜੇਲ੍ਹਾਂ 'ਚ ਸੁੱਟੇ ਆ। ਸੋ ਮੋਟੇ ਤੌਰ ਤੇ ਜਿਹੜੀ ਇੱਕ ਗੱਲ ਮੈਂ ਸਾਂਝੀ ਕਰਨਾ ਚਾਹੁੰਦਾ, ਉਹ ਇਹ ਹੈ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਚਾਹੇ ਕਿਸੇ ਵੀ ਲੈਵਲ ਤੇ ਕੋਈ ਬੰਦਾ ਛੋਟਾ ਹੋਵੇ, ਵੱਡਾ ਹੋਵੇ, ਉਹਦੇ ਖਿਲਾਫ ਕਾਰਵਾਈ ਦੇ ਨਾਲ ਸਭ ਤੋਂ ਵੱਡੀ ਗੱਲ ਇਹ ਹੈ ਵੀ ਕਿਸੇ ਸਰਕਾਰ ਨੇ ਪੰਜਾਬ ਦੇ ਅੰਦਰ ਰਾਜਨੀਤਿਕ ਇੱਛਾ ਸ਼ਕਤੀ ਦਾ ਪ੍ਰਗਟਾਵਾ ਕੀਤਾ। ਜਿਸ ਪ੍ਰਗਟਾਵੇ ਦੀ ਲੋਕ ਉਮੀਦ ਕਰਦੇ ਸਨ, ਜਿਸ ਐਕਸ਼ਨ ਦੀ ਪੰਜਾਬ ਦੇ ਲੋਕ ਆਸ ਕਰਦੇ ਸਨ, ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਇਹ ਇਤਿਹਾਸ ਦੇ ਅੰਦਰ ਰੋਸ਼ਨ ਦਿਨ ਦੇ ਰੂਪ ਦੇ ਵਿੱਚ ਲਿਖਿਆ ਜਾਊਗਾ, ਯਾਦ ਕੀਤਾ ਜਾਇਆ ਕਰੂਗਾ ਵੀ ਕਿਸੇ ਸਰਕਾਰ ਨੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਇੱਕ ਵੱਡਾ ਰਾਜਨੀਤਿਕ ਦਲੇਰਾਨਾ ਫੈਸਲਾ ਕੀਤਾ ਕਿ ਡਰੱਗਸ ਦੇ ਉਸ ਕਾਰੋਬਾਰ ਦੇ ਜਿਹੜੇ ਵੱਡੇ ਮਗਰਮੱਛ ਨੇ, ਅੱਜ ਉਹਨਾਂ ਨੂੰ ਹੱਥ ਪਾਇਆ। ਸਾਡੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਨੇ ਵੀ ਕਿਹਾ ਕਿ ਡਰੱਗਸ ਦੇ ਮਾਮਲੇ ਤੇ ਕੋਈ ਵੀ ਹੋਵੇ, ਚਾਹੇ ਇਸ ਸਾਈਡ ਦਾ ਹੋਵੇ, ਇਸ ਸਾਈਡ ਦਾ ਹੋਵੇ, ਛੋਟਾ ਹੋਵੇ, ਵੱਡਾ ਹੋਵੇ, ਇਹ ਪੰਜਾਬ ਦੀ ਤਬਾਹੀ ਲਈ ਜ਼ਿੰਮੇਵਾਰ ਨੇ। ਸੋ ਪੰਜਾਬ ਦਾ ਬੱਚਾ ਬੱਚਾ ਜਾਣਦਾ, ਪੰਜਾਬ ਦੇ ਅੰਦਰ ਅਕਾਲੀ ਬੀਜੇਪੀ ਦੀ ਸਰਕਾਰ ਦੇ ਦੌਰਾਨ ਜਿਹੜਾ 10 ਸਾਲ ਦਾ ਸਮਾਂ, ਉਸ ਸਮੇਂ ਦੇ ਦੌਰਾਨ ਪੰਜਾਬ ਦੇ ਲੋਕਾਂ ਨੇ ਚਿੱਟੇ ਦਾ ਨਾਂ ਸੁਣਿਆ। ਇਹਨਾਂ ਦੇ ਮੰਤਰੀ ਇਸ ਮਾਮਲੇ 'ਚ ਇਨਵੋਲਵ ਰਹੇ ਨੇ। ਸਰਕਾਰੀ ਗੱਡੀਆਂ 'ਚ ਨਸ਼ਾ ਆਉਂਦਾ ਜਾਂਦਾ ਰਿਹਾ, ਜਿੱਥੇ ਪੰਜਾਬ ਦੇ ਬੱਚੇ ਬੱਚੇ ਦੇ ਮਨ ਤੇ ਸਵਾਲ ਸੀਗਾ ਤੇ ਉਹਦੇ ਉੱਤੇ ਮੋਹਰ ਲਾਈ ਸੀਗੀ ਜਗਦੀਸ਼ ਭੋਲਾ, ਜਿਹੜਾ ਡੀਐਸਪੀ ਰਿਟਾਇਰ, ਜਿਹਨੂੰ ਫੜਿਆ, ਉਹਨੇ ਕਿਹਾ ਸੀਗਾ ਵੀ ਅਸਲ ਲੀਡਰ ਤਾਂ ਇਹ ਨੇ ਸਾਡੇ, ਜਿਨ੍ਹਾਂ ਦੀ ਕਿਰਪਾ ਦੇ ਨਾਲ ਅਸੀਂ ਨਸ਼ਾ ਪੰਜਾਬ ਦੇ ਅੰਦਰ ਇੱਧਰ ਉੱਧਰ ਲੈ ਕੇ ਜਾਂਦੇ ਰਹੇ ਹਾਂ। ਸੋ ਮੈਂ ਮਹਿਸੂਸ ਕਰਦਾ ਕਿ ਅੱਜ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਫੁੱਲਾਂ ਵਰਗੇ ਬੱਚੇ ਉਜੜੇ ਆ, ਛੋਟੀਆਂ ਉਮਰਾਂ 'ਚ ਜਿਹੜੇ ਬੱਚੇ ਇਸ ਸੰਸਾਰ ਤੋਂ ਚਲੇ ਗਏ, ਜਿਹੜੇ ਜਿਉਂਦੇ ਵੀ ਆ ਉਹ ਅਧਮੋਈ ਜ਼ਿੰਦਗੀ ਦਾ ਸੰਤਾਪ ਹੰਢਾ ਰਹੇ ਆ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਬੱਚੇ, ਉਹਨਾਂ ਦੀਆਂ ਮਾਵਾਂ ਭੈਣਾਂ, ਸਾਨੂੰ ਉਹ ਦਿਨ ਚੇਤੇ ਆ ਜਦੋਂ ਪੰਜਾਬ ਦੇ ਅੰਦਰ ਸਵੇਰੇ ਕਿਸੇ ਮੁੰਡੇ ਦੀ ਜੰਜ ਚੜ੍ਹਨੀ ਆ, ਉਹਨੂੰ ਸਿਹਰਾ ਲੱਗਣਾ ਤੇ ਰਾਤ ਨੂੰ ਉਹਦੀ ਜਿਹੜੀ ਆ ਡਰੱਗਸ ਦੇ ਕਾਰਨ ਮੌਤ ਹੋ ਜਾਂਦੀ ਹੈ। ਪੰਜਾਬ ਦੀ ਇਸ ਤਰਾਸਦੀ ਦੇ ਲਈ ਜਿਹੜੇ ਲੋਕ ਜ਼ਿੰਮੇਵਾਰ ਨੇ, ਉਹ ਬਖਸ਼ੇ ਨਹੀਂ ਜਾਣਗੇ। ਸੋ ਮੈਂ ਕਹਿ ਸਕਦਾ ਕਿ ਇਸ ਸਰਕਾਰ ਦੇ ਟਨਿਓਰ ਦੇ ਵਿੱਚ ਪੰਜਾਬ ਦੇ ਵਿੱਚ ਡਰੱਗਸ ਆਇਆ ਔਰ ਖਾਸ ਕਰਕੇ ਉਸ ਵੇਲੇ ਆਪ ਮੁਹਾਰੇ ਲੋਕਾਂ ਦੇ ਮਨਾਂ ਚੋਂ ਗੀਤ ਨਿਕਲੇ, ਸਰਕਾਰਾਂ ਹੀ ਵਿਕਾਉਂਦੀਆਂ ਨੇ ਨਸ਼ੇ, ਤਾਈਓ ਸਰੇਆਮ ਵਿਕਦੇ। ਇਹ ਲੋਕ ਬੋਲੀਆਂ ਬਣੀਆਂ ਪੰਜਾਬ 'ਚ ਕਿੱਕਲੀ ਕਲੀਰ ਦੀ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਪੰਜਾਬ ਦਾ ਸਭ ਤੋਂ ਬਦਨਾਮ ਚਿਹਰਾ ਜਿਹੜਾ ਅਕਾਲੀ ਬੀਜੇਪੀ ਦੀ ਸਰਕਾਰ ਦਾ ਬਿਕਰਮਜੀਤ ਮਜੀਠੀਆ, ਜਿਹਨੇ ਡਰੱਗਸ ਦੇ ਕਾਰੋਬਾਰ ਦੇ ਵਿੱਚ ਇਨਵੋਲਵਮੈਂਟ ਹੋ ਕੇ ਪੰਜਾਬ ਦੀ ਤਬਾਹੀ ਕੀਤੀ ਹੈ। ਸੋ ਅੱਜ ਮੈਨੂੰ ਖੁਸ਼ੀ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਵੱਡਾ ਐਕਸ਼ਨ ਵਿਜੀਲੈਂਸ ਨੇ ਕੀਤਾ ਔਰ ਇਸ ਨੂੰ ਪੰਜਾਬ ਦੇ ਲੋਕ ਐਪਰੀਸ਼ੀਏਟ ਕਰ ਰਹੇ ਆ। ਔਰ ਅਫਸੋਸ ਇਸ ਗੱਲ ਦਾ ਕਿ ਜਿਹੜੇ ਲੋਕ ਕੱਲ੍ਹ ਤੱਕ ਇਸ ਗੱਲ ਦਾ ਸਰਕਾਰ ਨੂੰ ਉਲਾਮਾ ਦਿੰਦੇ ਸਨ ਕਿ ਤੁਸੀਂ ਤਾਂ ਛੋਟੀਆਂ ਮੱਛੀਆਂ ਨੂੰ ਫੜ ਰਹੇ ਹੋ, ਵੱਡੀਆਂ ਮੱਛੀਆਂ ਨੂੰ ਹੱਥ ਪਾਓ, ਅੱਜ ਉਹ ਅਖਬਾਰਾਂ ਦੀਆਂ ਸੁਰਖੀਆਂ ਸੁੱਕੀਆਂ ਨਹੀਂ ਸਿਆਹੀ ਅਜੇ ਅਖਬਾਰਾਂ ਦੀ, ਪਰ ਉਹ ਬੇਈਮਾਨ ਟੋਲਾ ਜਿਹੜਾ ਭਾਵੇਂ ਬੀਜੇਪੀ ਦੇ ਅੰਦਰ ਆ, ਕਾਂਗਰਸ ਦੇ ਅੰਦਰ ਆ, ਜਿਨ੍ਹਾਂ ਨੇ ਸਮਝੌਤੇ ਕਰਕੇ ਰੱਖੇ ਇਹਨਾਂ ਦੇ ਨਾਲ ਪਿਛਲੇ ਸਮੇਂ ਦੇ ਦੌਰਾਨ ਡਰੱਗਸ ਦੇ ਉੱਤੇ ਕਾਰਵਾਈ ਜੇ ਕੀਤੀ ਵੀ ਹੈ, ਬੜੀ ਸਧਾਰਨ ਕੀਤੀ, ਉਹਨੂੰ ਅੱਗੇ ਨਹੀਂ ਤੋਰਿਆ। ਅੱਜ ਉਹਨਾਂ ਨੂੰ ਬੜੀ ਕਾਹਲੀ ਹੈ, ਬੜੀ ਚਿੰਤਾ ਹੈ, ਉਹ ਬੜੇ ਹੜਬੜੀ ਚ ਨੇ। ਉਹ ਕਹਿ ਰਿਹਾ ਵੈਂਡੇਟਾ ਪੋਲੀਟੀਸ਼ਨ ਕੀਤੀ ਜਾ ਰਹੀ ਹੈ। ਮੈਂ ਸਮਝਦਾ ਉਹਨਾਂ ਨੂੰ ਕਲੀਅਰ ਕਲੀਅਰ ਕਰ ਦਿੱਤਾ ਉਹਨਾਂ ਨੇ ਕਿ ਉਹ ਡਰੱਗਸ ਮਾਫੀਆ ਦੇ ਨਾਲ ਖੜੇ ਆ। ਅੱਜ ਬੀਜੇਪੀ ਦੇ, ਅੱਜ ਅਕਾਲੀ ਦਲ ਦੇ, ਅੱਜ ਕਾਂਗਰਸ ਦੇ ਉਹ ਜਿਹੜੇ ਦੋਸਤ ਪੋਲੀਟੀਸ਼ਨ ਦੇ ਅੰਦਰੋਂ ਇਸ ਗੱਲ ਦਾ ਅੱਜ ਜਿਹੜਾ ਉਹ ਪੰਜਾਬ ਦੇ ਉੱਤੇ ਕਹਿ ਰਹੇ ਆ ਕਿ ਵਿਜੀਲੈਂਸ ਨੇ ਗਲਤ ਕਾਰਵਾਈ ਕੀਤੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਉਹਨਾਂ ਸੀਵਿਆਂ ਵੱਲ ਤੱਕੋ, ਉਹਨਾਂ ਬੇੜਿਆਂ ਵੱਲ ਤੱਕੋ, ਉਹਨਾਂ ਚਿੱਟੀਆਂ ਚੁੰਨੀਆਂ ਵਾਲੇ ਪਾਸੇ ਤੱਕੋ, ਜਿਹੜੀਆਂ ਇਹਨਾਂ ਦੀ ਕਿਰਪਾ ਕਰਕੇ, ਮਜੀਠੀਏ ਦੇ ਇਹਦੇ ਟੋਲੇ ਦੀ ਕਿਰਪਾ ਕਰਕੇ ਪੰਜਾਬ ਦੀ ਮਾਵਾਂ ਦੇ ਸਿਰਾਂ ਤੇ ਆਈਆਂ। ਅੱਜ ਪੰਜਾਬ ਦੇ ਲੋਕ ਐਪਰੀਸ਼ੀਏਟ ਕਰ ਰਹੇ ਆ ਤੁਹਾਨੂੰ। ਅੱਜ ਇਤਿਹਾਸਕ ਤੌਰ ਤੇ ਤੁਸੀਂ ਵਿਰੋਧੀ ਹੋ, ਤੁਹਾਡਾ ਫੰਡਾਮੈਂਟਲ ਰਾਈਟ ਹੈ, ਤੁਸੀਂ ਆਪਣੀ ਗੱਲ ਕਹਿਣੀ ਹੈ, ਪਰ ਡਰੱਗਸ ਦੇ ਮਾਮਲੇ ਦੇ ਉੱਤੇ ਤਾਂ ਘੱਟੋ ਘੱਟ ਤੁਹਾਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਭਗਵੰਤ ਮਾਨ ਦੀ ਸਰਕਾਰ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਪੰਜਾਬ ਦੇ ਲੋਕ ਮਾਫ ਨਹੀਂ ਕਰਨਗੇ। ਸੋ ਮੈਂ ਜ਼ਰੂਰ ਇਹ ਕਹਾਂਗਾ, ਆਮ ਆਦਮੀ ਪਾਰਟੀ ਦਾ ਬੜਾ ਕਲੀਅਰ ਰੂਟ ਮੈਪ ਹੈਗਾ। ਅਸੀਂ ਪੰਜਾਬ ਨੂੰ ਜਿਉਂਦਾ ਜਾਗਦਾ ਪੰਜਾਬ, ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ ਔਰ ਇਹਦੇ ਵਿੱਚ ਇੱਕ ਰੰਗ ਇਹ ਹੈ ਵੀ ਜਿਹੜਾ ਡਰੱਗਸ ਪੰਜਾਬ ਦੇ ਅੰਦਰ ਇਹਨਾਂ ਦੀਆਂ ਸਰਕਾਰਾਂ ਦੀ ਕਿਰਪਾ ਕਰਕੇ ਆਇਆ, ਜਿਹੜਾ ਬੂਟਾ ਡਰੱਗਸ ਦਾ ਇਹਨਾਂ ਦੀ ਮਿਹਰਬਾਨੀ ਕਰਕੇ ਪੰਜਾਬ 'ਚ ਲੱਗਾ, ਅੱਜ ਉਸ ਬੂਟੇ ਦੀਆਂ ਜੜ੍ਹਾਂ ਵੱਢਣ ਦੀ ਕੰਮ ਉਹ ਮਾਨ ਸਾਹਿਬ ਦੀ ਸਰਕਾਰ ਕਰ ਰਹੀ ਹੈ। ਸਾਡੇ ਪੰਜਾਬ ਦੇ ਲੋਕਾਂ ਨਾਲ ਵਾਅਦਾ, ਅਸੀਂ ਪੰਜਾਬ ਦੇ ਲੋਕਾਂ ਦੇ ਬਾਕੀ ਸਵਾਲਾਂ ਤੇ, ਚਾਹੇ ਉਹ ਆਰਥਿਕ ਮਸਲੇ ਆ, ਚਾਹੇ ਸਮਾਜਿਕ ਮਸਲੇ ਆ, ਚਾਹੇ ਸੱਭਿਆਚਾਰਕ ਮਸਲੇ ਆ, ਉਹ ਲਗਾਤਾਰ ਸਰਕਾਰ ਉਹਦੇ ਤੇ ਇਤਿਹਾਸਕ ਫੈਸਲਾ ਲੈ ਰਹੀ ਹੈ। ਲੇਕਿਨ ਜਦੋਂ ਕਦੇ ਵੀ ਪੰਜਾਬ ਦੇ ਇਤਿਹਾਸ ਦੀ ਭਵਿੱਖ ਦੇ ਅੰਦਰ ਚਰਚਾ ਛਿੜੇਗੀ ਵੀ ਡਰੱਗਸ ਪੰਜਾਬ 'ਚ ਕੌਣ ਲੈ ਕੇ ਆਇਆ, ਤੇ ਇੱਕ ਪਾਸੇ ਹੋਣਗੇ ਆਹ ਪਾਰਟੀਆਂ ਦੀਆਂ ਸਰਕਾਰਾਂ, ਇਹ ਜਿਨ੍ਹਾਂ ਦੀ ਸਰਕਾਰ ਵੇਲੇ ਪੰਜਾਬ ਦੇ ਵਿੱਚ ਨਸ਼ਾ ਆਇਆ, ਇੱਕ ਪਾਸੇ ਹੋਊਗੀ ਭਗਵੰਤ ਮਾਨ ਦੀ ਸਰਕਾਰ ਜਿਹਦੀ ਚਰਚਾ ਕਰਿਆ ਕਰਨਗੇ ਲੋਕ ਕਿ 16,000 ਨਸ਼ਾ ਤਸਕਰ ਜਿਹੜਾ ਫੜ ਕੇ ਪੰਜਾਬ ਦੀਆਂ ਜੇਲ੍ਹਾਂ 'ਚ ਸੁੱਟਿਆ ਔਰ ਇੱਕ ਵੱਡਾ ਮਗਰਮੱਛ ਜਿਹੜਾ ਹੈ ਉਹ ਅੱਜ ਦਾ ਦਿਨ ਜਿਹੜਾ ਇਤਿਹਾਸ ਦੇ ਅੰਦਰ ਲਿਖਿਆ ਜਾਊਗਾ। ਇਹ ਲੋਕ ਜਿਹੜੇ ਰਲੇ ਹੋਏ ਸਨ ਆਪਸ ਦੇ ਅੰਦਰ, ਅੱਜ ਉਹ ਵੀ ਬਿੱਲੀ ਥੈਲਿਓਂ ਬਾਹਰ ਆ ਗਈ ਹੈ। ਪਤਾ ਲੱਗ ਗਿਆ ਪੰਜਾਬ ਦੇ ਲੋਕਾਂ ਨੂੰ ਕਿ ਡਰੱਗਸ ਦੇ ਖਿਲਾਫ ਕੌਣ ਆ ਔਰ ਡਰੱਗਸ ਦੇ ਹੱਕ 'ਚ ਕੌਣ ਆ। ਸੋ ਮੈਂ ਇਸ ਗੱਲ ਦੀ ਜ਼ਰੂਰ ਮੈਂ ਕਹਿਣਾ ਚਾਹੁੰਦਾ ਕਿ ਡਰੱਗਸ ਦੇ ਮਾਮਲੇ ਤੇ ਚਾਹੇ ਕੋਈ ਛੋਟਾ, ਚਾਹੇ ਕੋਈ ਵੱਡਾ, ਬਿਲਕੁਲ ਕਟਹਿਰੇ 'ਚ ਖੜਾ ਕਰਾਂਗੇ। ਕਾਨੂੰਨ ਮੁਤਾਬਕ ਕਾਰਵਾਈ ਹੋਏਗੀ। ਜੋ ਕਾਂਸਟੀਚਿਊਸ਼ਨ, ਜੋ ਕਾਨੂੰਨ ਜੋ ਕਹਿੰਦਾ, ਉਹ ਜਿਹੜਾ ਵਿਜੀਲੈਂਸ ਨੇ ਅੱਜ ਐਕਸ਼ਨ ਕੀਤਾ ਔਰ ਉਸ ਐਕਸ਼ਨ ਤੋਂ ਬਾਅਦ ਲਾਜ਼ਮੀ ਤੌਰ ਤੇ ਮੈਂ ਇਹ ਸਲਾਹ ਦਵਾਂਗਾ ਅਕਾਲੀ ਲੀਡਰਸ਼ਿਪ ਨੂੰ ਵੀ ਕਿ ਜੇ ਬਿਕਰਮਜੀਤ ਸਿੰਘ ਮਜੀਠੀਆ ਦੁੱਧ ਧੋਤਾ ਹੈ, ਸੱਚਾ, ਤਾਂ ਫਿਰ ਉਹਨੂੰ ਫੇਸ ਕਰਨਾ ਚਾਹੀਦਾ ਇਸ ਕਾਰਵਾਈ ਨੂੰ। ਆਪਣੀ ਗੱਲ ਇਹਨਾਂ ਸ਼ਬਦਾਂ ਦੇ ਨਾਲ ਮੈਂ ਰੱਖਦਾ ਹੋਇਆ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਵੀ ਡਰੱਗਸ ਦੇ ਖਿਲਾਫ ਜੋ ਮਾਨ ਸਾਹਿਬ ਦੀ ਸਰਕਾਰ ਦਾ ਵਾਅਦਾ ਆ, ਅਸੀਂ ਉਸ ਵਾਅਦੇ ਤੇ ਖੜੇ ਆ। ਇਹ ਉਦੋਂ ਤੱਕ ਜਿਹੜਾ ਆ ਐਕਸ਼ਨ ਹੁੰਦੇ ਰਹਿਣਗੇ ਜਦੋਂ ਤੱਕ ਜਿਹੜਾ ਪੰਜਾਬ ਡਰੱਗਸ ਤੋਂ ਮੁਕਤ ਨਹੀਂ ਹੁੰਦਾ।
ਮੰਤਰੀ ਜੀ, ਵਿਜੀਲੈਂਸ ਦੀ ਜਿਹੜੀ ਕਾਰਵਾਈ ਹੈ, ਉਸ ਵਿੱਚ ਕੁੰਵਰ ਵਿਜੇ ਪ੍ਰਤਾਪ ਨੇ ਵੀ ਉਂਗਲ ਚੱਕੀ ਤੇ ਨਿੰਦਾ ਵੀ ਕੀਤੀ ਹੈ। ਸਾਡੀ ਹੀ ਪਾਰਟੀ ਦਾ ਐਮਐਲਏ ਸਾਡੀ ਹੀ ਨਿੰਦਾ ਕਰ ਰਿਹਾ।
ਦੇਖੋ, ਇਹ ਸਹਿਜੇ ਸਹਿਜੇ ਕਲੀਅਰ ਹੋਣਾ, ਇਸੇ ਤਰ੍ਹਾਂ ਹੀ ਪਤਾ ਲੱਗਦਾ ਆ ਕਿ ਕੌਣ ਕਿੱਥੇ ਖੜਾ।
ਕੌਣ ਕੀ ਸੋਚਦਾ, ਕੌਣ ਕੀ ਬੋਲਦਾ, ਲੇਕਿਨ ਸਰਕਾਰ ਨੇ ਆਪਣੀ ਰਾਜਨੀਤਿਕ ਇੱਛਾ ਸ਼ਕਤੀ ਦਾ ਸੰਦੇਸ਼ ਦੇ ਦਿੱਤਾ।
ਕੁੰਵਰ ਵਿਜੇ ਪ੍ਰਤਾਪ ਦੇ ਖਿਲਾਫ ਕੋਈ ਕਾਰਵਾਈ ਹੋਊਗੀ ਪਾਰਟੀ ਵੱਲੋਂ, ਕਿਉਂਕਿ ਉਹ ਸਰਕਾਰ ਤੇ ਤੁਹਾਡੀ ਕਾਰਵਾਈ ਦੇ ਖਿਲਾਫ ਬੋਲਦੇ ਨੇ?
ਨਹੀਂ, ਇਹ ਆਰਗੇਨਾਈਜੇਸ਼ਨ ਦਾ ਮਾਮਲਾ ਹੈ। ਮੈਂ ਜਿਹੜਾ ਪੱਖ ਸਰਕਾਰ ਦਾ ਰੱਖਿਆ ਤੁਹਾਡੇ ਸਾਹਮਣੇ।
ਜਿਵੇਂ ਤੁਸੀਂ ਦੋਸ਼ ਲਗਾਇਆ ਕਿ ਅਕਾਲੀ ਤੇ ਕਾਂਗਰਸ ਰਲੇ ਹੋਏ ਨੇ, ਡਰੱਗ ਦੀ ਪੈਡਲਰ ਕਰ ਰਹੇ ਨੇ, ਤਾਂ ਕੀ ਕੁੰਵਰ ਵਿਜੇ ਪ੍ਰਤਾਪ ਵੀ ਉਹਨਾਂ ਨਾਲ ਰਲੇ ਹੋਏ ਨੇ?
ਲੋਕ ਦੇਖ ਰਹੇ ਆ, ਲੋਕ ਸਾਰਾ ਕੁਝ ਜਾਣਦੇ ਸਮਝਦੇ ਆ, ਲੋਕਾਂ ਤੋਂ ਉੱਪਰ ਕੋਈ ਨਹੀਂ। ਮੈਂ ਫਿਰ ਇਹ ਗੱਲ ਕਹਿ ਰਿਹਾ ਵੀ ਪਤਾ ਲੱਗਣਾ ਚਾਹੀਦਾ ਵੀ ਡਰੱਗਸ ਦੇ ਪੱਖ 'ਚ ਕੌਣ ਆ ਤੇ ਵਿਰੋਧ 'ਚ ਕੌਣ ਆ।